ਤਸਵੀਰਾਂ ਹੁਸ਼ਿਆਰਪੁਰ ਦੀ ਪੁਰਾਣੀ ਕਚਹਿਰੀ ਨਜ਼ਦੀਕ ਬਣੀ ਫੂਡ ਸਟਰੀਟ ਦੀਆਂ ਨੇ, ਜਿੱਥੇ ਕਿ ਬਹੁਤ ਦੁਪਹਿਰ ਵੱਡੀ ਗਿਣਤੀ 'ਚ ਖਾਣ ਪੀਣ ਵਾਲੇ ਸਟਾਲ ਸਜਦੇ ਨੇ ਤੇ ਰੋਜ਼ਾਨਾ ਹੀ ਹਜ਼ਾਰਾਂ ਦੀ ਗਿਣਤੀ 'ਚ ਆਮ ਸ਼ਹਿਰੀ ਇਸ ਥਾਂ ਤੇ ਆਪਣੇ ਪਰਿਵਾਰਾਂ ਨਾਲ ਆ ਕੇ ਖਾਂਦੇ ਪੀਂਦੇ ਨੇ ਤੇ ਪਰੰਤੂ ਕੁਝ ਵਿਅਕਤੀਆਂ ਵੱਲੋਂ ਜਾਣਬੁੱਝ ਕੇ ਸ਼ੋਰ ਪ੍ਰਦੂਸ਼ਣ ਫੈਲਾਇਆ ਜਾਂਦਾ ਹੈ ਤੇ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਮਾਰ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਹਾਲਾਂਕਿ ਹੁਸ਼ਿਆਰਪੁਰ ਦੇ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਪੁਲਿਸ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ ਕਿ ਫੂਡ ਸਟਰੀਟ ਤੇ ਹੁੜਦੰਗ ਮਚਾਉਣ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਾ ਜਾਵੇ ਤੇ ਇਸੇ ਦੇ ਮੱਦੇਨਜ਼ਰ ਹੀ ਰੋਜ਼ਾਨਾ ਫੂਡ ਸਟਰੀਟ ਤੇ ਪੀਸੀਆਰ ਦੀ ਟੀਮ ਅਤੇ ਪੁਲਿਸ ਦੀਆਂ ਹੋਰ ਟੀਮਾਂ ਵੀ ਅਕਸਰ ਗਸ਼ਤ ਕਰਦਿਆਂ ਨਜ਼ਰ ਆਉਂਦੀਆਂ ਨੇ। ਤਸਵੀਰਾਂ ਬੀਤੀ ਕੱਲ੍ਹ ਰਾਤ ਦੀਆਂ ਨੇ, ਜਿੱਥੇ ਕਿ ਦੋ ਬੁਲਟ ਮੋਟਰਸਾਈਕਲਾਂ ਨੂੰ ਪੀਸੀਆਰ ਦੇ ਅਧਿਕਾਰੀ ਸੁਭਾਸ਼ ਭਗਤ ਵੱਲੋਂ ਕਾਬੂ ਕਰਕੇ ਇੱਕ ਬੁਲਟ ਜੋ ਕਿ ਪਟਾਕੇ ਮਾਰ ਰਿਹਾ ਸੀ ਨੂੰ ਮੌਕੇ ਤੇ ਹੀ ਬੌਂਡ ਕਰ ਦਿੱਤਾ, ਜਦਕਿ ਇੱਕ ਹੋਰ ਬੁਲਟ ਮੋਟਰਸਾਈਕਲ ਜਿਸ ਨੂੰ ਕਿ ਇੱਕ ਨੌਜਵਾਨ ਚਲਾ ਰਿਹਾ ਸੀ ਤੇ ਸਲੈਂਸਰ ਠੀਕ ਨਾ ਹੋਣ ਕਾਰਨ ਜਾਣਬੁੱਝ ਕੇ ਬੁਲਟ ਮੋਟਰਸਾਈਕਲ ਦੀਆਂ ਉੱਚੀ ਉੱਚੀ ਆਵਾਜ਼ਾਂ ਕੱਢੀਆਂ ਜਾ ਰਹੀਆਂ ਸੀ ਤੇ ਉਸ ਦਾ ਵੀ ਪੁਲਿਸ ਵੱਲੋਂ ਮੋਟਾ ਚਲਾਨ ਕਰਕੇ ਘਰ ਨੂੰ ਤੋਰ ਦਿੱਤਾ ਗਿਆ। ਹਾਲਾਂਕਿ ਮੌਕੇ ਤੇ ਹੀ ਪੁਲਿਸ ਅਧਿਕਾਰੀ ਨੂੰ ਫੋਨ ਵੀ ਕਰਵਾਏ ਜਾ ਰਹੇ ਸੀ, ਪਰੰਤੂ ਪੁਲਿਸ ਵੱਲੋਂ ਉਹਨਾਂ ਦੀ ਇੱਕ ਨਾ ਸੁਣੀ ਤਾਂ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਘਰ ਨੂੰ ਤੋਰ ਦਿੱਤੇ। ਮੀਡੀਆ ਦੇ ਮੁਖਾਤਬ ਹੁੰਦਿਆਂ ਪੀਸੀਆਰ ਇੰਚਾਰਜ ਸੁਭਾਸ਼ ਭਗਤ ਨੇ ਕਿਹਾ ਕਿ ਉਹ ਬੱਸ ਸਟੈਂਡ ਨਜ਼ਦੀਕ ਚੈਕਿੰਗ ਕਰ ਰਹੇ ਸੀ ਤਾਂ ਇਸ ਦੌਰਾਨ ਮੌਕੇ ਤੇ ਉਹਨਾਂ ਨੂੰ ਫੋਨ ਤੇ ਬੁਲਟ ਮੋਟਰਸਾਈਕਲ ਵਾਲਿਆਂ ਵੱਲੋਂ ਪਟਾਕੇ ਮਾਰਨ ਦੀ ਖਬਰ ਮਿਲੀ ਸੀ ਤੇ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਪਹਿਲਾਂ ਹੀ ਲੋਕਾਂ ਵੱਲੋਂ ਉਹਨਾਂ ਨੂੰ ਰੋਕ ਕੇ ਰੱਖਿਆ ਹੋਇਆ ਸੀ ਤੇ ਹੁਣ ਪੁਲਿਸ ਵੱਲੋਂ ਇਹਨਾਂ ਤੇ ਕਾਨੂੰਨ ਮੁਤਾਬਕ ਕਾਰਵਾਈ ਕਰਦਿਆਂ ਹੋਇਆਂ ਇੱਕ ਮੋਟਰਸਾਈਕਲ ਨੂੰ ਬੌਂਡ ਕਰ ਦਿੱਤਾ ਗਿਆ ਤੇ ਦੂਜੇ ਦਾ ਚਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਹੁਸ਼ਿਆਰਪੁਰ ਪੁਲਿਸ ਦੇ ਹੱਥ ਜੋ ਵੀ ਮੋਟਰਸਾਈਕਲ ਲੋਕਾਂ ਨੂੰ ਪਰੇਸ਼ਾਨ ਕਰਦਾ ਆਵੇਗਾ, ਉਹ ਤਾਂ ਉਸ ਨੂੰ ਕਿਸੇ ਵੀ ਸੂਰਤ ਤੇ ਬਖਸ਼ਿਆ ਨਹੀਂ ਜਾਵੇਗਾ। ਹੁਸ਼ਿਆਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਇਹਦੇ ਹੀ ਵੱਜੇ, ਇਹਦੇ ਹੀ ਵੱਜੇ।
ਛੋਟਾ ਇਹੀ ਤਾਂ ਖਾਲੀ ਹੈ ਨਾ, ਜੋ ਉਹਨੇ ਗਾਣਾ ਪਾ।
ਕਰੋ। ਪੁੱਛ ਲੈਣਾ।
ਆ ਇੱਕ ਮਿੰਟ ਗੱਲ ਕਰ ਲਓ, ਇੱਕ ਮਿੰਟ ਗੱਲ ਕਰ ਲਓ।
ਆਪਣਾ ਬੁਲਟ ਵੀ ਦੇਖੀ ਉੱਧਰ ਖੜਾ ਗੱਡੀ।
ਲਾਈਟਾਂ ਚਾਰੇ ਤੁਸੀਂ ਕਾ ਗਏ?
ਹਾਂ, ਇੰਡੀਕੇਟਰ ਵੀ ਆ ਗਿਆ।
ਇਹਨਾਂ ਕਾਗਜ਼ ਬੰਦ ਕਰ।
ਨਹੀਂ ਨਹੀਂ, ਇਹ ਕਰਦੇ ਹੀ ਨਹੀਂ।
1.5-2 ਲੱਖ ਦੀ ਚੀਜ਼ ਖਰਚ ਗਈ ਭਾਵੇਂ ਮਜ਼ਾ ਤਾਂ ਹੀ ਹੈ ਜੇ ਸਿੰਗਲ ਚਲਾਏ ਉਹਨੇ।
ਉਹ ਇੱਥੇ ਆਏ ਸੀਗੇ, ਮਤਲਬ ਨਾ ਕੋਈ ਜਿਹੜੇ ਮੁੰਡੇ ਸੀਗੇ।
ਇਹ ਮੋਟਰਸਾਈਕਲ ਤੁਹਾਡਾ, ਪਟਾਕੇ ਮਾਰੇ ਹਨ?
ਸਰ, ਮੈਂ ਤਾਂ ਮਾਰੇ ਨਹੀਂ।
ਆ ਲੈ ਆਪਣਾ ਗਿਫਟ, ਇਹ ਪੀਸੀਆਰ ਇੰਚਾਰਜ ਵੱਲੋਂ ਇਹ ਗਿਫਟ ਹੈ, ਇਹਨੂੰ ਸੰਭਾਲ ਕੇ ਰੱਖੀ, ਤਾਂ ਜ਼ਿੰਦਗੀ ਯਾਦ ਰੱਖੇਗਾ।
ਕਰ ਲੈਣਾ ਹੀ ਫੋਨ ਉਹ ਮੈਂ ਕਰਾਂ।
ਤੇਰਾ ਮੋਟਰਸਾਈਕਲ ਪਟਾਕੇ ਮਾਰਨ ਕਰਕੇ ਤੇ ਕੋਈ ਕਾਗਜ਼ਾਤ ਨਾ ਹੋਣ ਕਰਕੇ ਇਹ ਮੋਟਰਸਾਈਕਲ ਬੰਦ ਕਰਤਾ। ਓਕੇ?
ਸਰ, ਰਹਿਣ ਦੋ, ਮੇਰੇ ਤੋਂ ਹੈਗੀ ਤਾਂ ਹੈ ਆਰਸੀ, ਸਭ ਕੁਝ ਹੈਗਾ ਤਾਂ ਹੈ ਸਰ।
ਬਸ ਹੈਗੇ ਆ ਨਾ? ਅੱਗੇ ਵਾਸਤੇ ਨਾਲ ਦੇ ਨੂੰ ਵੀ ਕਹੋ ਕਿ ਸ਼ਹਿਰ ਹੁਸ਼ਿਆਰਪੁਰ 'ਚ ਪਟਾਕਾ ਮਾਰੋ ਤੇ ਆਪਣਾ ਨਾਮ ਪ੍ਰਾਪਤ ਕਰੋ।
ਸਰ, ਮਾਰਿਆ ਤਾਂ ਉਹਨਾਂ ਨੇ।
ਜਾਓ, ਲੈ ਜਾਓ ਮੋਟਰਸਾਈਕਲ ਜੀ, ਬੰਦ ਕਰ ਦਿਓ।
ਆਹੋ, ਕਰਨ ਵੀ ਨਾਲ ਔਰ ਅਜੇ ਵੀ ਨਾਲ ਹੀ। ਬਸ ਆਉਣ ਲੱਗਾ, ਆਉਣ ਲੱਗਾ।
ਤੁਰਿਆ ਜਾਂਦਾ ਲੇਡੀਜ਼ ਨਾਲ ਤੁਹਾਡੇ ਤੁਰੀ ਹੋਵੇ, ਕੋਈ ਧੀ ਭੈਣ ਬੇਟੀ ਤੁਰੀ ਹੋਵੇ, ਉਹ ਬਿਲਕੁਲ ਡਰ ਜਾਂਦੀ ਹੈ।
ਉਹ ਇੱਧਰ ਨੂੰ ਜਾ ਰਿਹਾ ਕਹਿੰਦੇ।
ਉਹ ਬੌਂਡ ਕਰਤਾ, ਉਹ ਕਹਿੰਦਾ ਕਾਗਜ਼ ਹੈਗੇ ਆ।
ਉਹ ਫਿਰ ਮੈਂ ਨਹੀਂ, ਵਨ ਤਾਂ ਮੈਂ ਕਿਹਾ ਕਿ ਸੰਭਦਾ ਪਿਆ ਜੀ। ਹਾਂ ਵੀ ਫੋਨ ਦੱਸਦਾ ਕਿ
ਨਹੀਂ, ਇਹਦੇ ਤਾਂ ਸਲਾਂਸਰ ਤਾਂ ਸਹੀ ਹੈ ਇਹਦਾ, ਅੱਧਾ ਫਟਿਆ।
ਆ ਕੇ ਦੱਸ। ਨਾ ਨਾ, ਬਸ ਆਣ ਲੱਗੇ, ਹੋ ਗਿਆ ਬਸ। ਲਾਇਸੈਂਸ ਲੈ।
ਇਹ ਜਿਹੜਾ ਤੁਹਾਡਾ ਮੋਟਰਸਾਈਕਲ ਸੀਗਾ ਸ਼੍ਰੀਮਾਨ ਜੀ, ਜਿਹਨੇ ਪਟਾਕੇ ਮਾਰੇ ਆ। ਸਰ ਪਲੀਜ਼ ਦੇਖੋ, ਦੇਖੋ, ਦੇਖੋ ਨਾ ਤੇ ਤੂੰ ਇੱਕ ਮਿੰਟ ਸਰ, ਤੁਸੀਂ ਇੱਕ ਮਿੰਟ ਪਲੀਜ਼, ਇੱਕ ਮਿੰਟ ਠਹਿਰੋ। ਤੁਸੀਂ ਮੌਕੇ ਤੇ ਨਹੀਂ ਸੀਗੇ। ਮੇਰੀ ਗੱਲ ਸੁਣੋ, ਤੁਹਾਡੇ ਮੋਟਰਸਾਈਕਲ ਨੇ ਪਟਾਕਾ ਨਹੀਂ ਮਾਰਿਆ, ਪਰ ਤੁਹਾਡਾ ਬੱਚਾ ਇਹਨੂੰ ਬਹੁਤ ਉੱਚੀ ਆਵਾਜ਼ ਵਿੱਚ ਰੇਸਾਂ ਦੇ ਦੇ ਕੇ ਇੱਥੇ ਚਲਾ ਰਿਹਾ ਸੀ। ਇਹ ਸਰ ਉਹਦਾ ਗਿਫਟ ਹੈ ਤੁਹਾਡਾ, ਪਲੀਜ਼ ਆ ਲਓ। ਇਹ ਪਬਲਿਕ ਨੇ ਦੇਖਿਆ, ਪਬਲਿਕ ਨੇ ਦੇਖਿਆ। ਪਲੀਜ਼ ਇਸ ਚੀਜ਼ ਨੂੰ ਮੰਨੋ। ਤੁਸੀਂ ਆਪਣੇ ਬੱਚੇ ਦੀ, ਮੇਰੀ ਗੱਲ ਸੁਣੋ, ਆਪਣੇ ਬੱਚੇ ਦੀ ਸਪੋਰਟ ਨਾ ਕਰੋ। ਜੇ ਮੇਰੀ ਗੱਲ ਮੁੱਕਣ ਦਿਓ ਪਲੀਜ਼ ਸਰ, ਆਪਣੇ ਬੱਚੇ ਦੀ ਸਪੋਰਟ ਨਾ ਕਰੋ। ਅਸੀਂ ਤੁਹਾਡੇ ਬੱਚੇ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਤੁਸੀਂ ਆਪਣੇ ਬੱਚੇ ਦੀ ਸਾਈਡ ਲੈ ਰਹੇ ਹੋ।
ਆਪਣੇ ਸੁਭਾਸ਼ ਜੀ, ਅੱਜ ਇੱਕ ਵਾਰ ਮੁੜ ਤੋਂ ਬੁਲਟ ਮੋਟਰਸਾਈਕਲਾਂ ਤੇ ਤੁਹਾਡੇ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਇਸ ਵਕਤ ਅਸੀਂ ਕਿਹੜੀ ਥਾਂ ਤੇ ਮੌਜੂਦ ਹੈ ਤੇ ਕੀ ਕੁਝ ਹੁਣ ਕਾਰਵਾਈ ਕੀਤੀ ਗਈ ਹੈ ਜੀ?
ਅਸੀਂ ਇਸ ਟਾਈਮ ਜਿਹੜੀ ਹੁਸ਼ਿਆਰਪੁਰ ਦੀ ਫੂਡ ਸਟਰੀਟ ਹੈ, ਜੋ ਹੁਸ਼ਿਆਰਪੁਰ ਦਾ ਬਹੁਤ ਇਸ ਟਾਈਮ ਰਸ਼ ਵਾਲਾ ਏਰੀਆ ਹੁੰਦਾ ਹੈ, ਜਿੱਥੇ ਖਾਣ ਪੀਣ ਵਾਸਤੇ ਪਬਲਿਕ ਦੇ ਬਹੁਤ ਵਧੀਆ ਪੁਖਤਾ ਪ੍ਰਬੰਧ ਹੈ ਤੇ ਹਰ ਤਰ੍ਹਾਂ ਦੇ ਲੋਕ ਜਿਹੜੇ ਇੱਥੇ ਖਾਣ ਪੀਣ ਵਾਸਤੇ ਆਉਂਦੇ ਆ। ਇੱਥੇ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਹੁਸ਼ਿਆਰਪੁਰ ਜੀ ਨੇ ਸਿਕਿਉਰਿਟੀ ਦੇ ਬਹੁਤ ਸਖਤ ਪ੍ਰਬੰਧ ਕੀਤੇ ਆ, ਕਿਉਂਕਿ ਇੱਥੇ ਹਰ ਤਰ੍ਹਾਂ ਦਾ ਵਿਅਕਤੀ ਜਿਹੜਾ ਆਉਂਦਾ, ਰਸ਼ ਜ਼ਿਆਦਾ ਹੋਣ ਕਰਕੇ ਕੁਝ ਵਿਅਕਤੀ ਜਿਹੜੇ ਆ ਇੱਥੇ ਆ ਕੇ ਹੁੱਲੜਬਾਜ਼ੀ ਕਰਦੇ ਆ, ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਆ ਜਾਂ ਉੱਚੀ ਆਵਾਜ਼ ਦੇ ਕੇ ਨਕਲੀ ਸਲੈਂਸਰ ਲਾ ਕੇ ਉਹ ਆਵਾਜ਼ ਦੇ ਕੇ ਤੇ ਜਿਹੜਾ ਮਾਹੌਲ ਸ਼ਹਿਰ ਦਾ, ਇਸ ਮਾਰਕੀਟ ਦਾ ਜਿਹੜਾ ਮਾਹੌਲ ਹੈ, ਖਰਾਬ ਕਰਦੇ ਆ। ਇੱਥੇ ਅਸੀਂ ਪਹਿਲਾਂ ਵੀ ਕਈ ਲੋਕਾਂ ਦੇ ਜਿਹੜੇ ਆ ਚਲਾਨ ਕਰ ਚੁੱਕੇ ਆ। ਅੱਜ ਵੀ ਦੋ ਮੋਟਰਸਾਈਕਲ ਸੀ ਜਿਹੜੇ ਉਹ ਬਾਰ-ਬਾਰ ਰਾਉਂਡ ਲਾ ਰਹੇ ਸੀਗੇ। ਇੱਕ ਮੋਟਰਸਾਈਕਲ ਪਟਾਕੇ ਮਾਰ ਰਿਹਾ ਸੀਗਾ ਤੇ ਦੂਸਰਾ ਮੋਟਰਸਾਈਕਲ ਉਹਦੇ ਜਿਹੜਾ ਮਗਰ ਸੀਗਾ, ਉਹ ਉੱਚੀ ਰੇਸਾਂ, ਤੇਜ਼ ਰੇਸਾਂ ਦੇ ਕੇ ਆਵਾਜ਼ ਕਰ ਰਿਹਾ ਸੀ। ਤੇ ਜਿਹਨੇ ਮੈਨੂੰ ਪਬਲਿਕ ਦੇ ਜਿਹੜੇ ਲੋਕ ਆ ਉਹਨਾਂ ਨੇ ਫੋਨ ਕੀਤਾ ਕਿ ਸਰ, ਇਹ ਜਿਹੜੇ ਮੋਟਰਸਾਈਕਲ ਆ ਉਹ ਘੇਰ ਲਿਆ, ਪਲੀਜ਼ ਤੁਸੀਂ ਆ ਜਾਓ। ਮੈਂ ਤੁਰੰਤ ਉਸ ਟਾਈਮ ਤੇ ਬੱਸ ਸਟੈਂਡ ਹੁਸ਼ਿਆਰਪੁਰ ਤੇ ਚੈਕਿੰਗ ਕਰ ਰਿਹਾ ਸੀਗਾ ਆਪਣੀ ਟੀਮ ਦੇ ਨਾਲ। ਮੈਂ ਤੁਰੰਤ ਗੱਡੀ ਭਜਾਈ, ਆਪਣੀ ਟੀਮ ਨਾਲ ਇੱਥੇ ਆ ਗਿਆ। ਇੱਥੇ ਆ ਕੇ ਜਦੋਂ ਮੋਟਰਸਾਈਕਲ ਚੈੱਕ ਕੀਤੇ, ਵਾਕਈ ਉਹ ਮੋਟਰਸਾਈਕਲ ਪਟਾਕੇ ਮਾਰਦਾ ਸੀ। ਜਿਹੜਾ ਦੂਸਰਾ ਮੋਟਰਸਾਈਕਲ ਹੈ, ਉਹਦਾ ਸਲੈਂਸਰ ਜਿਹੜਾ ਬਹੁਤ ਜ਼ਿਆਦਾ ਆਵਾਜ਼ ਕਰਦਾ ਸੀ। ਇੱਕ ਜਿਹੜਾ ਪਟਾਕੇ ਵਾਲਾ ਮੋਟਰਸਾਈਕਲ ਹੈ, ਉਹਦਾ ਅਸੀਂ ਠੋਕ ਕੇ ਚਲਾਨ ਕੀਤਾ ਤੇ ਮੋਟਰਸਾਈਕਲ ਜਿਹੜਾ ਉਹ ਬੰਦ ਕਰ ਦਿੱਤਾ। ਜਿਹੜਾ ਦੂਸਰਾ ਮੋਟਰਸਾਈਕਲ ਹੈ, ਉਹਦਾ ਮੋਟਰ ਵਹੀਕਲ ਐਕਟ ਤਹਿਤ ਆਪਾਂ ਜੋ ਠੋਕ ਕੇ ਚਲਾਨ ਬਣਦਾ ਸੀ ਉਹ ਕੀਤਾ ਜੀ।
ਆਪਾਂ ਹੁਣ ਵੀ ਮੌਕੇ ਤੇ ਵੇਖਿਆ, ਲੋਕ ਗਲਤੀ ਮੰਨਣ ਦੀ ਬਜਾਏ ਜਿਹੜੇ ਜਾਂ ਤਾਂ ਆਰਗੂਮੈਂਟਸ ਕਰਦੇ ਨੇ ਜਾਂ ਫਿਰ ਸਿਫਾਰਿਸ਼ਾਂ ਬਹੁਤ ਪਵਾਉਂਦੇ ਨੇ ਜੀ ਫੋਨ ਤੇ।
ਸਾਰੇ ਬਾਰ-ਬਾਰ ਮੈਨੂੰ ਫੋਨ ਕਰਾ ਰਹੇ ਸੀ, ਕਦੇ ਕਿਸੇ ਨਾਲ ਗੱਲ ਕਰੋ, ਕਦੇ ਕਿਸੇ ਨਾਲ ਗੱਲ ਕਰੋ। ਸਾਨੂੰ ਸਭ ਤੋਂ ਵੱਡਾ ਕਾਨੂੰਨ ਹੈ, ਜਦ ਕਿ ਸਾਨੂੰ ਮਾਨਯੋਗ ਐਸਐਸਪੀ ਸਾਹਿਬ ਦਾ, ਮਾਨਯੋਗ ਜਿਹੜੇ ਮੋਹਤਬਰ ਵਿਅਕਤੀ ਹੈ, ਉਹਨਾਂ ਵੱਲੋਂ ਸਾਨੂੰ ਸਖਤ ਹਦਾਇਤਾਂ ਹੈ ਵੀ ਕਿਸੇ ਵੀ ਮੋਟਰਸਾਈਕਲ ਜੋ ਪਟਾਕੇ ਮਾਰਦਾ ਹੈ, ਉਹਨੂੰ ਕਿਸੇ ਵੀ ਹਾਲਤ ਵਿੱਚ ਡਿਸਟ੍ਰਿਕਟ ਹੁਸ਼ਿਆਰਪੁਰ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਨਾ ਹੀ ਇਸ ਮਸਲੇ ਦੇ ਵਿੱਚ ਅਸੀਂ ਕਿਸੇ ਦੀ ਸਿਫਾਰਿਸ਼ ਮੰਨਦੇ ਹਾਂ ਤੇ ਨਾ ਮੰਨਣੀ ਤੇ ਨਾ ਲੋੜ।
ਸੁਭਾਸ਼ ਜੀ, ਕਿਤੇ ਨਾ ਕਿਤੇ ਮਾਪੇ ਵੀ ਤਾਂ ਕਸੂਰਵਾਰ ਨੇ, ਕਿਉਂਕਿ ਅਕਸਰ ਜਿਹੜੇ ਬੱਚੇ ਆ ਮੋਟਰਸਾਈਕਲ ਤਾਂ ਘਰੋਂ ਹੀ ਲੈ ਕੇ ਨਿਕਲਦੇ ਨੇ ਨਾ ਬਾਹਰ, ਪਤਾ ਹੈ ਉਹਨਾਂ ਨੂੰ।
ਬਿਲਕੁਲ ਬਿਲਕੁਲ, ਤੁਸੀਂ ਇਸ ਗੱਲ ਨੂੰ ਬਹੁਤ ਵਧੀਆ ਸਵਾਲ ਕੀਤਾ। ਹੁਣ ਮੋਟਰਸਾਈਕਲ ਉਹ ਬੜੇ ਜ਼ੋਰ ਨਾਲ ਸ਼ੋਰ ਕਰ ਰਿਹਾ ਸੀਗਾ, ਪੇਰੈਂਟਸ ਕਹਿ ਰਹੇ ਨਹੀਂ ਕਰ ਰਿਹਾ, ਜਦ ਕਿ ਪਬਲਿਕ ਨੇ ਦੇਖਿਆ, ਮੈਂ ਖੁਦ ਉਸ ਮੋਟਰਸਾਈਕਲ ਨੂੰ ਸਟਾਰਟ ਕਰਕੇ ਦੇਖਿਆ। ਮੈਂ ਪੇਰੈਂਟਸ ਨੂੰ ਇਹ ਕਹੂੰਗਾ ਕਿ ਜੇ ਬੱਚੇ ਤੁਹਾਡੇ ਆਖੇ ਨਹੀਂ ਲੱਗਦੇ ਤੇ ਪੁਲਿਸ ਤੁਹਾਡਾ ਕੰਮ ਕਰ ਰਹੀ ਹੈ ਤੇ ਪਲੀਜ਼ ਉਹਨੂੰ ਕਰਨ ਦਿਓ। ਆਪਣੇ ਬੱਚਿਆਂ ਨੂੰ ਸਮਝਾਓ, ਨਾ ਕਿ ਉਹਨਾਂ ਦੀ ਤੁਸੀਂ ਸਾਈਡ ਲੈ ਕੇ ਆਪਣੇ ਬੱਚਿਆਂ ਦੀ ਆਦਤਾਂ ਖਰਾਬ ਕਰੋ।